ਸ਼ੰਕਰ ਭਗਵਾਨ ਕੀ ਜੈ, ਭੋਲੇਨਾਥ ਕੀ ਜੈ, ਬੋਲ ਡਮਰੂ ਵਾਲੇ ਬਾਬਾ ਕੀ ਜੈ।
ਹਰ ਹਰ ਗੰਗੇ, ਹਰ ਹਰ ਗੰਗੇ, ਹਰ ਹਰ ਗੰਗੇ।
ਐਰਕੀ ਅਸੀਂ ਜੀ ਸਤਾਰਾਂ ਜਣੇ ਜਾ ਰਹੇ ਹਾਂ ਜੀ।
ਕੀ ਪ੍ਰੋਗਰਾਮ ਹੈ?
ਇਹ ਜਿਹੜੀਆਂ ਸਾਡੇ ਕੋਲ ਲਵਾਰਸ ਡੈਡ ਬਾਡੀਆਂ ਆਉਂਦੀਆਂ ਹੈ, ਇਹ ਉਹਨਾਂ ਦੀਆਂ ਅਸਥੀਆਂ ਹੀ ਲੈ ਕੇ ਜਾਂਦੇ ਹਾਂ ਜੀ।
ਉੱਥੇ ਜਾ ਕੇ
ਉੱਥੇ ਜਾ ਕੇ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਕਨਖਲ ਜਾਂਦੇ ਹਾਂ ਜੀ, ਇਹਨਾਂ ਨੂੰ ਇਸ਼ਨਾਨ ਕਰਾ ਕੇ ਤੇ ਗੰਗਾ ਦੇ ਵਿੱਚ ਵਿਸਰਜਨ ਕਰਨੇ ਆ। ਉਸ ਤੋਂ ਬਾਅਦ ਇਹਨਾਂ ਦੇ ਪਿੰਡ ਦਾਨ ਕਰਨੇ ਆ ਕੁਸ਼ਾ ਘਾਟ ਜਾ ਕੇ। ਕੁਸ਼ਾ ਘਾਟ ਤੋਂ ਬਾਅਦ ਉੱਥੇ ਗੁਰੂ ਨਾਨਕ ਦੇਵ ਜੀ ਦੇ ਲੰਗਰ ਭੰਡਾਰ ਆ, ਉੱਥੇ ਦੋ ਸੌ ਬੰਦੇ ਦੀ ਰੋਟੀ ਜਿਹੜੀ ਹੈ, ਇਹਨਾਂ ਦਾ ਜੋ ਵੀ ਇਹਨਾਂ ਦਾ ਸਿਸਟਮ ਹੁੰਦਾ ਉਹਦੇ ਹਿਸਾਬ ਨਾਲ ਕਰੀਦੀ ਹੈ ਜੀ। ਇਹ ਪੰਦਰਾਂ ਸੋਲਾਂ ਸਾਲ ਤੋਂ ਇਹ ਸਾਡਾ ਜਿਹੜੀ ਮਾਨਵ ਕਰਮ ਮਿਸ਼ਨ ਹੈ, ਇਹ ਚੀਜ਼ਾਂ ਨੂੰ ਲੈ ਕੇ ਚੱਲਦੀ ਹੈ ਜੀ।
ਕੁਝ ਮੈਂਬਰ ਆਪਣੇ ਕੋਲੋਂ ਵੀ ਵੱਖਰਾ ਲਗਾ ਲੈਂਦੇ ਨੇ ਸਾਡੇ।
ਖਰਚੇ ਦੀ ਗੱਲ ਕਰੀਏ ਤੇ ਖਰਚਾ ਕਿੱਦਾਂ ਐਡਜਸਟਮੈਂਟ ਕਰਦੇ?
ਖਰਚਾ ਸਾਰਿਆਂ ਦਾ ਅਹ, ਅਲੱਗ-ਅਲੱਗ ਹੈ ਜੀ, ਕੋਈ ਕੋਈ ਸੰਸਥਾ ਵੱਲੋਂ ਖਰਚਾ ਨਹੀਂ ਇਹ ਚ ਕਰਦੇ।
ਤੇ ਲੰਗਰ ਵਗੈਰਾ?
ਉਹ ਵੀ ਸਾਰੇ ਜਿੰਨੇ ਸਾਡੇ ਮੈਂਬਰ ਆ ਮਿਲ ਕੇ ਕਰਨੇ। ਹਾਂਜੀ।
ਆਪਸ ਚ?
ਨਾ ਹੀ ਇਹਦੀ ਕੋਈ ਉਗਰਾਹੀ ਕਰਨੇ ਆ ਤੇ ਨਾ ਹੀ ਕਲੈਕਸ਼ਨ ਕਰਨੇ ਆ, ਕਿਸੇ ਚੀਜ਼ ਦੀ ਨਹੀਂ ਇਹਦੇ ਵਿੱਚ ਕਰਨੇ।
ਅਸੀਂ ਮਾਨਵ ਕਰਮ ਮਿਸ਼ਨ ਬਟਾਲਾ ਰੋਡ ਸ਼ਿਵ ਭੂਮੀ ਗੁਰਦਾਸਪੁਰ ਵੱਲੋਂ ਪਿਛਲੇ ਪੰਦਰਾਂ ਸਾਲਾਂ ਤੋਂ ਹਰ ਸਾਲ ਸ਼ਰਾਧਾਂ ਦੇ ਵਿੱਚ ਆਪਾਂ ਜਿਹੜੀ ਅਨਆਇਡੈਂਟੀਫਾਈਡ ਬੋਡੀਜ਼ ਆਉਂਦੀ ਆ, ਉਹਨਾਂ ਦਾ ਸੰਸਕਾਰ ਕਰਕੇ ਤੇ ਉਹਨਾਂ ਦੇ ਅਸੀਂ ਫੁੱਲ ਲੈ ਕੇ hariduwar ਜਾਂਦੇ ਹਾਂ। ਉੱਥੇ ਜਾ ਕੇ ਪੂਰੀ ਵਿਧੀ ਵਿਧਾਨ ਨਾਲ ਇਹਨਾਂ ਦਾ ਜਿਹੜਾ ਪਿੰਡਦਾਨ ਕਰਕੇ ਤੇ ਇਹ ਰੂਹਾਂ ਦੇ ਨਾਮ ਤੋਂ ਆਪਾਂ ਉੱਥੇ ਲੰਗਰ ਲਗਾ ਕੇ ਤਾਂ ਕਿ ਇਹਨਾਂ ਨੂੰ ਮੋਕਸ਼ ਮਿਲ ਸਕੇ ਔਰ ਇਹ ਭਟਕਦੇ ਨਾ ਨਾ- ਨਾ ਰਹਿਣ। ਤੋਂ ਅਸੀਂ ਪੂਰੇ ਆਪਣੀ ਸੰਸਥਾ ਦੇ ਜਿਹੜੇ ਮੈਂਬਰ ਨੇ ਸਾਡੇ ਸਾਰੇ ਸਾਰੇ ਰਲ ਕੇ ਆਪਣੇ ਖਰਚੇ ਤੇ ਤੇ ਆਪਣਾ ਸਾਰਾ ਕੀਮਤੀ ਟਾਈਮ ਕੱਢ ਕੇ ਇਸ ਪੁੰਨ ਵਾਲੇ ਕੰਮ ਵਾਸਤੇ ਅਸੀਂ ਜਾਂਦੇ ਹਾਂ।
ਸਾਰਾ ਖਰਚਾ ਆਪਣਾ ਹੁੰਦਾ ਕਿ ਸੰਸਥਾ ਦਾ?
ਆਪਣਾ ਆਪਣਾ।
ਇਹ ਖਰਚਾ ਸਾਰਾ ਆਪਣਾ ਜੀ, ਜਿੰਨਾ ਖਰਚਾ ਆਉਂਦਾ ਸਾਰਾ ਆਪਣੇ ਦੇ ਵਿੱਚ ਅਸੀਂ ਡੋਨੇਸ਼ਨ ਕਰਕੇ, ਜਿਹੜਾ ਲੰਗਰ ਦੀ ਉੱਥੇ ਵਿਵਸਥਾ ਕਰਦੇ ਹਾਂ ਉਹ ਵੀ ਸਾਰਾ ਆਪਣੇ ਖਰਚੇ ਕਰਕੇ, ਤੇ ਅਸੀਂ ਆਪਣੇ ਆਪ ਨੂੰ ਇਹਦਾ ਜਿਹੜਾ ਸੇਵਾ ਜਿਹੜੀ ਭੋਲੇਨਾਥ ਨੇ ਦਿੱਤੀ ਆ, ਉਹ ਅਸੀਂ ਇਹਨੂੰ ਲੈ ਕੇ ਤੇ ਇੱਕ ਅਸੀਂ ਪੁੰਨ ਦਾ ਕਾਰਿਆ ਕਰਦੇ ਹਾਂ ਤੇ ਸਮਾਜ ਦੇ ਵਿੱਚ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਵੀ ਕੋਈ ਸੰਸਥਾਵਾਂ ਜਾਂ ਜਿਹੜਾ ਵੀ ਕੋਈ ਗਰੀਬ ਪਰਿਵਾਰ ਜਿਹੜਾ ਇਸ ਚੀਜ਼ ਵਾਸਤੇ ਸਮਰੱਥ ਨਹੀਂ ਹੈਗਾ, ਉਹ ਸਾਡੇ ਨਾਲ ਆਪਣਾ ਮੇ- ਮੇਲ ਕਰ ਸਕਦਾ ਤੇ ਜੇ ਕਿਸੇ ਤਰ੍ਹਾਂ ਦੀ ਉਹਨੂੰ ਐਸ ਜਿਹੜਾ ਸੰਸਕਾਰ ਦੇ ਉੱਤੇ ਕਿਸੇ ਵੀ ਚੀਜ਼ ਦੀ ਲੋੜ ਹੈ ਤਾਂ ਅਸੀਂ ਉਹਦੇ ਨਾਲ ਵੱਧ ਚੜ੍ਹ ਕੇ ਜਿੰਨਾ ਵੱਧ ਤੋਂ ਸਹਿਯੋਗ ਕਰਾਂਗੇ ਆਪਾਂ।
ਲੰਗਰ ਵੀ ਅਸੀਂ ਜਿਹੜਾ ਨਹੀਂ ਵੀ ਜਾ ਸਕਦਾ ਉਹ ਸਾਨੂੰ
ਔਰ ਜਿਹੜਾ ਪਰਿਵਾਰ ਕੋਈ ਆਪਣੀਆਂ ਅਸਥੀਆਂ ਲੈ ਕੇ hariduwar ਨਹੀਂ ਜਾ ਸਕਦਾ, ਉਹ ਵੀ ਸਾਡੇ ਨਾਲ ਆਪਣਾ ਟਾਈ ਅਪ ਕਰ ਸਕਦਾ। ਅਸੀਂ ਉਹਨਾਂ ਦਾ ਵੀ ਜਿਹੜਾ ਵਾ ਉਹ ਅਸੀਂ ਆਪਣੇ ਨਾਲ ਇਹਦੇ ਨਾਲ ਰਲਾ ਕੇ ਅਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਜਾਵਾਂਗੇ।
ਅਸੀਂ ਸ਼ਿਵ ਭੂਮੀ ਬਟਾਲਾ ਰੋਡ ਸ਼ਮਸ਼ਾਨ ਘਾਟ ਤੇ ਮਾਨਵ ਕਰਮ ਮਿਸ਼ਨ ਦੀ ਸੰਸਥਾ ਸਾਡੀ ਹੈਗੀ ਹੈ ਤੇ ਸਾਰੇ ਸਾਥੀ ਨੇ। ਅਸੀਂ ਸਾਲ 'ਚ ਦੋ ਵਾਰੀ ਜਾਂ ਇੱਕ ਵਾਰੀ ਉਹਨਾਂ ਅਸਥ- ਅਸਥੀਆਂ ਨੂੰ ਵਿਸਰਜਨ ਕਰਨ ਜਾਂਦੇ ਹਾਂ ਜਿਹੜੀਆਂ ਸਾਡੀਆਂ ਕੋਈ ਅਨਆਇਡੈਂਟੀਫਾਈਡ ਬਾਡੀਜ਼ ਮਿਲਦੀਆਂ, ਕੋਈ ਐਕਸੀਡੈਂਟ ਹੋ ਗਿਆ, ਜਿਨ੍ਹਾਂ ਦੇ ਵਾਰਸਾਂ ਨੂੰ ਪਤਾ ਨਹੀਂ ਚੱਲਦਾ। ਉਹਨਾਂ ਦਾ ਬੜਾ ਵਿਧੀ ਵਿਧਾਨ ਨਾਲ ਸੰਸਕਾਰ ਕੀਤਾ ਜਾਂਦਾ ਹੈ। ਫਿਰ ਬਾਅਦ 'ਚ ਉਹਨਾਂ ਦੇ ਫੁੱਲਾਂ ਨੂੰ ਇਕੱਠਾ ਕਰਕੇ ਆਪਣੇ ਅਸਥੀ ਗ੍ਰਹਿ 'ਚ ਰੱਖ ਦਿੰਦੇ ਹਾਂ। ਫਿਰ ਜਦੋਂ ਸਾਡਾ ਪੂਰਾ ਪ੍ਰੋਗਰਾਮ ਬਣਦਾ ਉਹਨਾਂ ਦਾ, ਸ਼ਰਾਧਾਂ ਦੇ ਵਿੱਚ ਜਾਂਦੇ ਹਾਂ ਅਸੀਂ, ਉੱਥੇ ਵਿਸਰਜਨ ਕਰੀਦਾ। ਪਹਿਲੇ ਕ- ਕਨਖਲ ਜਾਈਦਾ, ਫਿਰ ਉਹਦੇ ਬਾਅਦ ਆ ਕੇ ਹਰ ਕੀ ਪੌੜੀ ਆ ਕੇ ਕੁਸ਼ਾ ਘਾਟ ਉੱਥੇ ਉਹਨਾਂ ਦਾ ਪਿੰਡ ਪੁੰਡ ਦਾਨ ਕਰਾ ਕੇ ਤੇ ਫਿਰ ਉਹਦੇ ਬਾਅਦ ਅਸੀਂ ਲੰਗਰ ਲਵਾਉਂਦੇ ਆ ਉਹਨਾਂ ਦੀ ਯਾਦ। ਹਾਂ।
ਕਿੰਨੀ ਦੇਰ ਤੋਂ ਚੱਲ ਰਹੀ ਹੈ ਸੇਵਾ?
ਇਹ ਕਾਫੀ ਸਾਲਾਂ ਤੋਂ।
ਕਿੰਨੇ ਸਾਲਾਂ ਤੋਂ?
ਤੇ ਘੱਟ ਪੰਦਰਾਂ ਕੁ ਸਾਲਾਂ ਤੋਂ ਚੱਲ।
ਤੇ ਇਸ ਵਾਰ ਕਿੰਨੇ ਕੁ ਅਸਥੀਆਂ ਲੈ ਕੇ ਜਾ ਰਹੇ ਹੋ?
ਇਸ ਵਾਰੀ ਪੰਜ ਪੰਜ ਆ, ਪੰਜ ਸੀ, ਦੋ ਵਿੱਚੋਂ ਦੀ ਵਾਰਸ ਆ ਗਏ ਆ।
ਇਹਨਾਂ ਦੇ ਦੋਵਾਂ ਦੇ ਵਾਰਸ ਆ ਗਏ।
ਹਾਂ, ਉਹ ਉਹਨਾਂ ਨੂੰ ਹੈਂਡ ਓਵਰ ਕਰਤੀਆਂ ਸੀ। ਹਾਂ, ਤੇ ਬਾਕੀ ਤਿੰਨ ਰਹਿ ਗਈਆਂ।
ਬਾਕੀ ਲੱਗ
ਹਾਂ।